ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ ਪੈਂਤੀ ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ, ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਜ਼ਮੀਨ ਇਹਨਾਂ, ਹਾਂਜੀ, ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ ਐਨ ਆਰ ਆਈ ਵੱਲੋਂ ਬੁਲਾ- ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਿਯੋਗ ਨਾਲ। ਚੌਦਾਂ ਕੁ ਲੱਖ ਤਾਂ ਆ ਹੀ ਗਿਆ, ਬਾਕੀ ਹੁਣ ਥੋੜ੍ਹਾ ਬਹੁਤਾ ਰਹਿੰਦਾ ਉਹਦੇ ਵਾਸਤੇ।
ਨੇ ਸ੍ਰੀ ਸੰਗਤ ਹੈ, ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁਗਣਾ ਚਾ- ਚਾ- ਰਾਤ ਚੌਗੁਣੀ ਬਖਸ਼ ਕਰਨ। ਬੜੀ ਕਿਰਪਾ ਕੀਤੀ ਸੰਗਤ ਨੇ, ਡਿੰਪੀ ਜੀ ਨੇ, ਸਾਰੀ ਸੰਗਤ ਨੇ, ਸ੍ਰੀ ਸੰਗਤ ਹੈ, ਸਾਰਿਆਂ ਸੰਗਤ ਨੇ ਕਿਰਪਾ ਕੀਤੀ ਹੈ। ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁਗਣਾ ਚਾ- ਚਾ- ਰਾਤ ਚੌਗੁਣੀ ਬਖਸ਼ ਕਰਨ।
ਪੈਂਤੀ ਸਾਲ ਦੀ ਸੇਵਾ ਦਾ ਫਲ ਮਿਲਿਆ ਹੈ।
ਪੈਂਤੀ ਸੇਵਾ ਸੇਵਾ ਦਾ ਗੁਰੂ, ਮੈਂ ਤਾਂ ਹੁਣ ਵੀ ਕਹਿੰਦਾ ਵੀ ਗੁਰੂ ਸਾਹਿਬ ਨੂੰ ਠੀਕ ਹੈ, ਹੁਣ ਮੈਂ ਸੇਵਾ ਕਰਨ ਨੂੰ ਤਿਆਰ ਹਾਂ।
ਪਰਿਵਾਰ ਦੇ ਵਿੱਚ ਕਿੱਦਾਂ ਦਾ ਖੁਸ਼ੀ ਦਾ ਮਾਹੌਲ ਹੈ ਪਰਿਵਾਰ ਵਾਲੇ?
ਬਹੁਤ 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 ਵਧੀਆ, ਚੜ੍ਹਦੀ ਕਲਾ।
ਡਿੰਪੀ ਭਾਈ ਬਾਰੇ ਕੁਝ ਕਹਿਣਾ ਚਾਹੋਗੇ?
ਡਿੰਪੀ ਬਾਈ, ਡਿੰਪੀ ਬਾਰੇ ਤਾਂ ਸਾਡੇ ਅਸੀਂ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸੇਵਾ ਕਰਦੇ ਰਹਿਣ ਸੰਗਤਾਂ ਦੀ, ਇਹਨਾਂ ਨੂੰ ਦਿਨ ਦੁਗਣਾ ਰਾਤ ਚੌਗੁਣੀ ਗੁਰੂ ਮਹਾਰਾਜ ਬਖਸ਼ ਕਰਨ।
ਕਹਿੰਦੇ ਡਿੰਪੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜੀ ਨੇ ਬਹੁਤ ਸਾਲ ਸੇਵਾ ਕੀਤੀ, ਆਲਮੋਸਟ ਪੈਂਤੀ ਸਾਲ, ਤੇ ਫਿਰ ਉਹਦੇ ਕਰਕੇ ਇਹਨਾਂ ਕੋਲੇ ਵੀ ਸਾਰੇ ਐਨ ਆਰ ਆਈ ਨੇ ਪਲਾਨ ਕੀਤਾ ਵੀ ਬਾਬਾ ਜੀ ਨੂੰ ਗਿਫਟ ਕੀਤਾ ਜਾਵੇ, ਤੇ ਉਹੀ ਫਿਰ ਗਿਫਟ ਕਰਨਾ ਸੀ। ਮੈਨੂੰ ਫਿਰ ਇਹ ਕਹਿੰਦੇ ਵੀ ਤੁਸੀਂ ਤੂੰ ਜਾਇਆ, ਮੈਂ ਇੱਧਰ ਆ ਗਿਆ ਵੀ ਬਾਬਾ ਜੀ ਦੇ ਕੋਲ ਵੀ ਪਾਠ ਕਰਾਇਆ ਸੀ ਅੱਜ। ਤੇ ਹਾਂਜੀ,
ਜ਼ਮੀਨ ਇਹਨਾਂ ਦੀ ਆਪਣੀ ਸੀ ਭਾਜੀ? ਘਰ ਬਣਾਇਆ ਗਿਆ।
ਜ਼ਮੀਨ ਇਹਨਾਂ, ਹਾਂਜੀ, ਜ਼ਮੀਨ ਇਹਨਾਂ ਦੀ ਆਪਦੀ ਸੀ, ਘਰ ਆਪਣੇ ਐਨ ਆਰ ਆਈ ਵੱਲੋਂ ਬੁਲਾ- ਬਣਾਇਆ ਗਿਆ ਸੀਗਾ ਤੇ ਬਾਕੀ ਪਿੰਡ ਦੀ ਸਹਿਯੋਗ ਨਾਲ।
ਕਿੰਨਾ ਕੁ ਖਰਚਾ ਕਿੰਨਾ ਕੁ ਖਰਚਾ ਕੀਤਾ?
ਇਹ ਚੌਦਾਂ ਕੁ ਲੱਖ ਤਾਂ ਆ ਹੀ ਗਿਆ, ਬਾਕੀ ਹੁਣ ਥੋੜ੍ਹਾ ਬਹੁਤਾ ਰਹਿੰਦਾ ਉਹਦੇ ਵਾਸਤੇ, ਅ, ਹੋ ਸਕਦਾ ਅ, ਕੋਈ ਆਈਡੀਆ ਨਹੀਂ ਗਾ ਥੋੜ੍ਹਾ ਬਹੁਤਾ, ਪਰ ਚੌਦਾਂ ਕੁ ਲੱਖ ਆ ਗਿਆ ਜੀ ਇਹਦਾ।
ਜਿਨ੍ਹਾਂ ਨੂੰ ਘਰ ਤੁਸੀਂ ਗਿਫਟ ਕੀਤਾ ਗਿਆ, ਉਹਨਾਂ ਵੱਲੋਂ ਕੁਝ ਗੁਹਾਰ ਲਗਾਈ ਗਈ ਸੀ ਕਿ ਉਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਦਾ ਘਰ ਖਰਾਬ ਹੈ, ਜਾਂ ਕਿਸ ਤਰੀਕੇ ਨਾਲ?
ਨਹੀਂ ਜੀ ਨਹੀਂ, ਉਹ ਬਾਬਾ ਜੀ ਨੇ ਬਸ ਇੱਦਾਂ ਹੀ ਸੀਗਾ ਵੀ ਵੀ ਪੈਂਤੀ ਸਾਲ ਸੇਵਾ ਕੀਤੀ ਆ ਪਿੰਡ ਦੇ ਵਿੱਚ, ਤੇ ਬਸ ਉਹ ਗਿਫਟ ਹੀ ਆ ਬਾਬਾ ਜੀ ਨੂੰ ਇਹ ਚੀਜ਼ ਵੀ ਇਹਨਾਂ ਦੀ ਸੇਵਾ ਦਾ ਪਿੰਡ ਵੱਲੋਂ ਥੋੜ੍ਹਾ ਬਹੁਤਾ ਮੁੱਲ ਜਿਹੜਾ ਮੁੜਿਆ ਗਿਆ, ਰਿਟਾਇਰਮੈਂਟ ਗਿਫਟ ਆ ਜੀ ਇਹ ਬਾਬਾ ਜੀ ਦਾ।
ਦੇਖੋ, ਸਾਡੇ ਪਿੰਡ ਐਨ ਆਰ ਆਈ ਭਰਾਵਾਂ ਨੇ ਇਹ ਜੀ ਮਹਿਸੂਸ ਕੀਤਾ ਵੀ ਸਾਡੇ ਬਾਬਾ ਜੀ ਨੂੰ ਪੈਂਤੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਉਹਨਾਂ ਨੇ ਸਾਡੇ ਨਾਲ ਗੱਲ ਕਰੀ ਜੀ ਵੀ ਅਸੀਂ ਘਰ ਬਣਾਉਣਾ ਚਾਹੁੰਦੇ ਹਾਂ ਪਿੰਡ 'ਚ ਇੱਕ ਬਾਬਾ ਜੀ ਦਾ। ਜਗ੍ਹਾ ਆਪਣੀ ਬਾਬਾ ਜੀ ਕੋਲ ਹੈਗੀ ਸੀ ਜੀ, ਅਤੇ ਉਸ ਤੋਂ ਬਾਅਦ ਅਸੀਂ ਨੇ ਫਿਰ ਕੰਮ ਸ਼ੁਰੂ ਕਰਤਾ ਜੀ। ਐਨ ਆਰ ਆਈ ਭਰਾਵਾਂ ਨੇ ਸਾਡੀ ਸਾਰੀ ਮਦਦ ਕਰੀ ਹੈ, ਜਿੰਨਾ ਪੈਸਾ ਆਇਆ ਸਾਨੂੰ ਸਾਰਾ ਹੀ ਐਨ ਆਰ ਆਈ ਭਰਾਵਾਂ ਵੱਲੋਂ ਹੀ ਆਇਆ ਜੀ। ਅਤੇ ਦੋ ਰੂਮ ਨੇ ਜੀ, ਅਤੇ ਆਪਣਾ ਕਿਚਨ ਹੋ ਗਿਆ ਜੀ, ਬਾਥਰੂਮ ਹੋ ਗਿਆ, ਲੌਬੀ ਹੋ ਗਈ ਜੀ, ਅਤੇ ਸਾਰਾ ਤਕਰੀਬਨ।
ਕੀ ਕੀ ਬਣਾ ਕੇ ਦਿੱਤਾ ਗਿਆ ਘਰ ਦੇ ਵਿੱਚ? ਪਾਠ ਵੀ ਕਰਵਾਇਆ ਗਿਆ?
ਹਾਂਜੀ, ਪਾਠ ਤਾਂ ਫਿਰ ਅੱਜ ਅ, ਸਾਡੇ ਬਾਹਰੋਂ ਆਇਆ ਸੀ ਡਿੰਪੀ ਜੀ। ਅਸੀਂ ਸੋਚਿਆ ਵੀ ਆਏ ਹੋਏ ਨੇ ਅੱਜ, ਚਲੋ ਇਹਨਾਂ ਨੇ ਵਾਪਸ ਜਾਣਾ ਸੀ ਅੱਜ, ਵੀ ਅੱਜ ਅਸੀਂ ਪਾਠ ਵੀ ਇਹਨਾਂ ਦੇ ਹੱਥੋਂ ਹੀ ਕਰਵਾ ਕੇ ਸਾਰਾ ਕੁਛ ਚਾਹੁੰਦੇ ਸੀ ਵੀ ਬਾਹਰਲੇ ਬੰਦਿਆਂ ਨੂੰ ਹੋ ਜੇ।
ਕਿਉਂਕਿ ਇੱਕ ਇਹ ਮਿਸਾਲ ਹੈ ਕਿ ਇੰਨੇ ਮਹਿੰਗਾ ਗਿਫਟ ਕੋਈ ਅੱਜ ਕੱਲ੍ਹ ਕਿਸੇ ਨੂੰ ਨਹੀਂ ਦਿੰਦਾ, ਲੇਕਿਨ ਐਨ ਆਰ I ਭਰਾਵਾਂ ਵੱਲੋਂ ਪਾਠੀ ਸਾਹਿਬ ਨੂੰ ਗਿਫਟ ਕੀਤਾ ਗਿਆ ਮਕਾਨ ਬਣਾ ਕੇ, ਕਿਸ ਤਰ੍ਹਾਂ ਦੀ ਪਹਿਲ ਕਹਿ ਸਕਦੇ ਹਾਂ?
ਦੇਖੋ ਜੀ, ਇਹ ਬਹੁਤ ਵਧੀਆ ਉੱਦਮ ਹੈਗਾ ਸਾਡੇ ਪਿੰਡ ਦਾ। ਅਸੀਂ ਤਾਂ ਕਹਿੰਦੇ ਹਰ ਪਿੰਡ 'ਚ ਇਹੀ ਕੰਮ ਹੋਵੇ, ਹਰ ਪਿੰਡ 'ਚ ਬਣਾ ਕੇ ਦੇਣੇ ਚਾਹੀਦੇ ਨੇ। ਹੁਣ ਬਾਬਾ ਜੀ ਨੇ ਸਾਡੇ ਪਿੰਡ ਦੇ ਇੰਨੇ ਸਾਲ ਸੇਵਾ ਕਰੀ ਹੈਗੀ, ਉਹਨਾਂ ਨੇ ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ, ਨਾਲ ਜੋੜਿਆ ਗੁਰਦੁਆਰਾ ਸਾਹਿਬ ਦੇ। ਅਸੀਂ ਤਾਂ ਸੋਚਦੇ ਵੀ ਹਰ ਪਿੰਡ 'ਚ ਇਹ ਕੰਮ ਹੋਣਾ ਚਾਹੀਦਾ ਗਾ, ਹਰ ਪਿੰਡ ਵਾਲਿਆਂ ਨੂੰ ਚਾਹੀਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਪਿੰਡਾਂ 'ਚ ਇਹ ਹੋਣਾ ਚਾਹੀਦਾ ਵੀ ਜਿਹੜੇ ਗੁਰਦੁਆਰੇ ਦੇ ਸਿੰਘ ਨੇ, ਪਾਠੀ ਨੇ, ਉਹਨਾਂ ਦੀ ਮਤਲਬ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਸਾਰੇ ਪਿੰਡਾਂ 'ਚ ਜੀ।
ਆਹ ਸਾਡੇ ਬਾਬਾ ਜੀ ਚੋਖਾ ਸਿੰਘ ਜੀ ਪੈਂਤੀ ਸਾਲ ਦੇ ਗੁਰੂ ਘਰ ਦੀ ਸੇਵਾ ਕਰ ਰਹੇ ਸੀ ਜੀ। ਆਹ ਹੁਣ ਬਜ਼ੁਰਗ ਹੋ ਗਏ ਸੀਗੇ ਤੇ ਸਾਡੇ ਜਿਹੜੇ ਐਨ ਆਰ I ਭਰਾ ਨੇ ਜੀ, ਇਹਨਾਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਈਏ, ਇੱਕ ਰਿਟਾਇਰਮੈਂਟ ਤੇ ਗਿਫਟ। ਤੇ ਉਹ ਫਿਰ ਇਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਤਕਰੀਬਨ ਚੌਦਾਂ ਲੱਖ ਰੁਪਈਆ ਇਸ ਘਰ ਤੇ ਲੱਗ ਗਿਆ ਤੇ ਬਹੁਤ ਇਹਨਾਂ ਨੇ ਹੁਣ ਡਿੰਪੀ ਜੀ ਆਏ ਹੋਏ ਸੀਗੇ, ਇਹਨਾਂ ਆਹ ਮੂਹਰੇ ਸੀ ਸਾਰਿਆਂ ਨੂੰ ਸਾਡੇ, ਇਹਨਾਂ ਨੇ ਜਿਨ੍ਹਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੋਇਆ। ਸਾਰੇ ਐਨ ਆਰ I ਭਰਾਵਾਂ ਤੋਂ ਇਹਨਾਂ ਨੇ ਪੈਸੇ ਲਏ, ਸਾਰਾ ਕੁਛ ਕੀਤਾ ਜੀ। ਤੇ ਅਸੀਂ ਅੱਜ ਫਿਰ ਇਹਨਾਂ ਨੂੰ ਇੱਕ ਰਿਟਾਇਰਮੈਂਟ ਗਿਫਟ ਦਿੱਤਾ ਜੀ ਨਗਰ ਨਿਵਾਸੀਆਂ ਨੇ।
ਪਾਠੀ ਸਾਹਿਬ ਕਿੰਨੇ ਕੁ ਖੁਸ਼ ਨੇ, ਕਿਉਂਕਿ ਇੱਦਾਂ ਐਡਾ ਵੱਡਾ ਗਿਫਟ ਕੋਈ ਕਿਸੇ ਨੂੰ ਨਹੀਂ ਦਿੰਦਾ।
ਪਾਠੀ ਸਾਹਿਬ ਬਹੁਤ ਖੁਸ਼ ਨੇ ਜੀ ਤੇ ਜਿੰਨਾ ਕਹਿ ਦਈਏ ਉਹ ਵੱਧ ਖੁਸ਼ ਨੇ ਜੀ, ਉਦੋਂ ਖੁਸ਼ ਨੇ ਜੀ। ਇੱਕ ਸਮਝ ਲਓ ਜਿਵੇਂ ਰਿਟਾਇਰਮੈਂਟ ਤੇ ਆਪਾਂ ਕਿਸੇ ਨੂੰ ਅਖੀਰ 'ਚ ਰਿਟਾਇਰਮੈਂਟ ਹੁੰਦਾ, ਬੰਦੇ ਨੂੰ ਪੈਸੇ ਮਿਲਦੇ ਨੇ, ਪਰ ਅਸੀਂ ਇਹਨਾਂ ਨੂੰ ਗਿਫਟ ਦਿੱਤਾ ਪਿੰ- ਪਿੰਡ ਵੱਲੋਂ ਘਰ ਬਣਾ ਕੇ।
ਇੱਥੋਂ ਪਤਾ ਚੱਲਦਾ ਜੀ, ਸਾਡੇ ਭਰਾ ਡਿੰਪੀ ਜੀ ਵੱਲੋਂ ਤੇ ਐਨ ਆਰ ਆਈ ਜਿੰਨੇ ਵੀ ਵੀਰ ਨੇ ਉਹਨਾਂ ਦੇ ਵੱਲੋਂ, ਜੋ ਗੁਰੂ ਗ੍ਰੰਥੀ ਸੀ ਆਪਣੇ ਗੁਰੂ ਘਰ ਦੇ ਜੀ, ਪੈਂਤੀ ਸਾਲ ਤੋਂ ਗੁਰੂ ਘਰ ਦੀ ਸੇਵਾ ਕਰ ਰਹੇ ਸੀਗੇ। ਇੱਥੋਂ ਪਤਾ ਲੱਗਦਾ ਸਾਡੇ ਐਨ ਆਰ ਆਈ ਭਰਾ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ ਅਤੇ ਉਹ ਮਤਲਬ ਸੱਤ ਸਮੁੰਦਰ ਦੂਰ ਰਹਿ ਕੇ ਵੀ ਉਹ ਜੋ ਇਹੋ ਜਿਹੇ ਉਪਰਾਲੇ ਕਰਦੇ ਨੇ, ਇੱਥੋਂ ਪਤਾ ਲੱਗਦਾ ਉਹ ਸਿੱਖੀ ਨਾਲ ਕਿੰਨਾ ਜੁੜੇ ਹੋਏ ਨੇ। ਸੋ ਇਹਨਾਂ ਦਾ ਭਰਾਵਾਂ ਦਾ, ਐਨ ਆਰ ਆਈ ਭਰਾਵਾਂ ਦਾ ਇੱਥੋਂ ਪਿੰਡ ਵੱਲੋਂ ਵੀ ਅਤੇ ਅਸੀਂ ਐਮ ਐਲ ਏ ਸਾਹਿਬ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਜੋ ਕਿ ਇਹਨਾਂ ਨੇ ਬਾਬਾ ਜੀ ਦੀ ਸੇਵਾ ਨੂੰ, ਬਾਬਾ ਜੀ ਨੇ ਪੈਂਤੀ ਸਾਲਾਂ ਦੀ ਸੇਵਾ 'ਚ ਕਿੰਨੇ ਮਤਲਬ ਲੋਕਾਂ ਨੂੰ ਸਿੱਖੀ ਨਾਲ ਜੋੜਿਆ ਹੋਊਗਾ, ਉਹਨਾਂ ਨੂੰ ਇੰਨਾ ਮਾਣ ਸਨਮਾਨ ਦਿੱਤਾ ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।